ਉਹ ਜਿਹੜੀ ਮੈਂ ਤੁਹਾਨੂੰ ਵੀਡੀਓ ਦਿਖਾਈ ਨਾ, ਉਹ ਆਹ ਘਰ ਸੀ। ਆਹ ਵੇਖੋ ਜੰਦਰਾ ਲੱਗਾ ਤੇ ਆਹ ਨਿੰਮ ਉਹਦੇ ਘਰੇ ਲੱਗੀ, ਆਹ ਅੱਗੇ ਉਹਨੇ ਬਰਾਂਡਾ ਪਾਇਆ, ਆਹ ਮਗਰ ਦੋ ਮਕਾਨ ਨੇ, ਕਿਉਂਕਿ ਆ ਜੰਦਰਾ ਲੱਗਾ ਐ ਪਾਸੇ। ਠੀਕ ਹੈ ਜੀ। ਇਹ ਕਾਰਨ ਕੀ ਆ, ਮੈਂ ਤੁਹਾਨੂੰ ਦੱਸਦਾ ਵੀ ਇਹ ਜਿਹੜਾ ਆਹ ਘਰ ਏ, ਇਹ ਉਹਦੀ ਮੁੰਡੇ ਦੀ ਭੈਣ ਦਾ ਘਰ ਸੀ ਤੇ ਆਹ ਭਰਾ ਦਾ ਘਰ ਸੀ ਆਹ ਜਿਹੜਾ। ਤਾਂ ਇਹ ਮੁੱਲ ਲਿਆ ਸੀ ਇਹਨਾਂ ਨੇ, ਮੁੱਲ ਖਰੀਦਿਆ ਸੀ। ਮੁੱਲ ਖਰੀਦਣ ਦੇ ਬਾਵਜੂਦ ਵੀ ਸਾਰੀ ਲਿਖਤ ਦਾ ਸਾਰਾ ਕੁਝ ਕੋਲ ਆ, ਤਾਂ ਵੇਰ ਕੇ ਧੱਕੇ ਨਾਲ ਛਡਾ ਲਿਆ, ਧੱਕੇ ਨਾਲ ਵੇਰ ਕੇ ਛਡਾ ਲਿਆ। ਤੇ ਬਾਕੀ ਸਾਡੇ ਜਿਹੜੇ ਪੰਜਾਬ ਪੁਲਿਸ ਸੀ ਆਈ ਇੱਥੇ, ਉਹਨਾਂ ਨੇ ਉਹ ਕੋਈ ਲਿਖਤ ਨਹੀਂ ਵੇਖੀ, ਕੋਈ ਲਿਖਤ ਨਹੀਂ ਵੇਖੀ, ਕੋਈ ਕੁਛ ਨਹੀਂ। ਅਸੀਂ ਇੱਥੇ ਕੋਲ ਨਹੀਂ ਸੀ। ਕੁੜੀਆਂ ਨੂੰ ਕੈਮਰੇ ਤੋਂ ਆਹ ਦੇਖੋ, ਮੈਂ ਤੁਹਾਨੂੰ ਦਿਖਾਉਣਾ ਆ, ਕਿਉਂਕਿ ਗੇਟ ਬੰਦ ਆ। ਦੇਖੋ ਅਗਲੇ ਪਾਸੇ ਬਰਾਂਡਾ, ਪਿੱਛੇ ਕਮਰੇ ਨੇ, ਪਰਲੇ ਪਾਸੇ ਲੈਟਰਿੰਗ ਬਾਥਰੂਮ, ਵਧੀਆ ਆਪਦਾ ਘਰ ਬਣਾ ਕੇ ਬੈਠੇ ਸੀ। ਤਾਂ ਇੱਥੋਂ ਧੱਕੇ ਨਾਲ ਹੀ ਵੇਖ ਲਓ ਗਰੀਬ ਤੋਂ ਛਡਾਇਆ ਗਿਆ। ਤਾਂ ਇਹ ਸੱਜਣ ਤੋਂ ਜਿਹੜੇ ਤੋਂ ਘਰ ਛਡਾਇਆ, ਇਹਦੀਆਂ ਚਾਰ ਪੰਜ ਲੜਕੀਆਂ ਨੇ। ਠੀਕ ਹੈ ਜੀ। ਦੋ ਲੜਕੀਆਂ ਵਿਆਹੀਆਂ, ਦੂਜੀਆਂ ਤਿੰਨ ਗੁੱਡੀਆਂ ਵਿਆਹੁਣ ਵਾਲੀਆਂ। ਛੋਟਾ ਜਿਹਾ ਬੰਦਾ, ਕਿੱਲਾ ਪੈਲੀ ਤੇ ਵਿਚਾਰਾ ਆਪਦੀ ਦਿਹਾੜੀ ਮਿਹਨਤ ਕਰਕੇ ਕੰਮ ਕਰਦਾ ਸੀ। ਆਹ ਹਾਲਾਤ ਨੇ ਸਾਡੇ ਪੰਜਾਬ ਦੇ। ਅੰਨੇ ਪੀਂਦੇ ਕੁੱਤੇ ਚੱਟਦੇ, ਕੋਈ ਬੰਦਾ ਨਹੀਂ ਵੇਂਹਦਾ ਕਿਸੇ ਨੂੰ, ਮਾੜੇ ਨੂੰ ਤਗੜੇ ਨੂੰ। ਜਿਹੜਾ ਕੋਈ ਮਾੜਾ, ਮਾੜੇ ਨਾਲ ਧੱਕਾ ਬਹੁਤ ਜ਼ਿਆਦਾ ਹੁੰਦਾ। ਤਾਂ ਅੱਜ ਅੱਜ ਕੀ ਇਹ ਅੱਜ ਇਕੱਠੇ ਹੋਏ ਸੀ, ਤਾਂ ਜਿਹੜੀ ਸਾਡੇ ਐਸ ਐਚ ਓ ਸਾਹਿਬ ਮਿਲੇ ਨਹੀਂ, ਕਿਉਂਕਿ ਅਸੀਂ ਗੱਲਬਾਤ ਕਰਦੇ ਜ਼ਰੂਰ ਉਹਨਾਂ ਨਾਲ। ਤੇ ਪਰਸੋਂ ਦਾ ਸਾਨੂੰ ਟਾਈਮ ਦਿੱਤਾ ਉਹਨਾਂ ਨੇ। ਠੀਕ ਹੈ ਜੀ। ਆਹ ਘਰ ਏ ਤੇ ਆਹ ਘਰ ਉਹਨਾਂ ਦੀ ਭੈਣ ਦਾ ਸੀ, ਜਿਹਨੇ ਇਹ ਵੇਚ ਦਿੱਤਾ ਨੇ ਇਹਨਾਂ ਨੇ, ਆਹ ਜਿਹੜੇ ਸੱਜਣ ਇਹਨਾਂ ਨੇ ਲਿਆ। ਤੇ ਆਹ ਦੇਖੋ ਤੁਸੀਂ ਕਰਤੂਤਾਂ ਦੇਖੋ ਸਾਡੇ ਹਾਲਾਤ ਪੰਜਾਬ ਦੇ। ਆਹ ਘਰ ਸੀ, ਆਪਦਾ ਘਰ ਛੱਡ ਕੇ ਤੇ ਇਸ ਵੇਲੇ ਨਰਕ ਦੇ ਵਿੱਚ ਉੱਥੇ ਚਲੇ ਗਏ ਨੇ, ਜਿਹੜਾ ਮੈਂ ਤੁਹਾਨੂੰ ਦਿਖਾਇਆ। ਤਾਂ ਇਹ ਹੁਣ ਤੁਸੀਂ ਕਮੈਂਟਾਂ ਦੇ ਵਿੱਚ ਦੱਸਣਾ ਵੀ ਅੱਜ ਮਾੜੇ ਦੇ ਸਾਡੇ ਭਗਵੰਤ ਮਾਨ ਸਾਹਿਬ ਤਾਂ ਇਹ ਗੱਲ ਆਉਂਦੇ ਸੀ ਵੀ ਅਸੀਂ ਮਾੜੇ ਦੇ ਨਾਲ ਖੜਾਂਗੇ, ਸਾਡੀ ਜਿਹੜੀ ਪੁਲਿਸ ਹੈ ਮਾੜੇ ਦੇ ਨਾਲ ਖੜੇਗੀ। ਆ ਦੇਖ ਲਓ ਮਾੜੇ ਦੇ ਨਾਲ ਖੜਦੀ ਬਿਲਕੁਲ ਇੱਕ ਪਰਸੈਂਟ। ਜੋ ਵੀ ਇਸ ਬੰਦੇ ਨੇ ਜਿਹੜੇ ਆ ਮੈਂ ਤੁਹਾਨੂੰ ਦਿਖਾਉਣਾ ਪਿਆ, ਇਸ ਬੰਦੇ ਨੇ ਪੈਸੇ ਦੇ ਕੇ ਜਗ੍ਹਾ ਲਈ ਹੈ ਜੀ, ਐਵੇਂ ਨਹੀਂ ਇਹ ਲਈ, ਪੈਸੇ ਦੇ ਕੇ ਲਈ ਇਹ ਜਗ੍ਹਾ। ਇਹ ਲਿਖਤ ਏ, ਲਿਖਤ ਕੋਲ ਏ। ਮੈਂ ਤੁਹਾਨੂੰ ਲਿਖਤ ਦੀ ਵੀ ਕਾਪੀ ਨਾਲ ਇਹਦੇ ਲਾਵਾਂਗਾ, ਉਹ ਵੀ ਤੁਸੀਂ ਦੇਖ ਲਿਆ ਜੇ ਸਾਰੇ, ਵੀ ਕੋਈ ਨਜਾਇਜ਼ ਵਾਲੀ ਗੱਲ ਨਹੀਂ ਹੈਗੀ। ਤੇ ਆਹ ਦੇਖ ਲਓ ਹਾਲਾਤ ਸਾਡੇ ਪੰਜਾਬ ਦੇ, ਇੰਨਾ ਇੰਨਾ ਬੇੜਾ ਗਰਕ ਗਿਆ, ਇੰਨਾ ਬੇੜਾ ਗਰਕ ਗਿਆ ਜਿਹੜਾ ਰਹਿ ਰੱਬ ਦਾ ਨਾਂ। ਰੱਬ ਹੀ ਰਾਖਾ ਮਾੜੇ ਬੰਦੇ ਦਾ, ਜਿਹੜਾ ਤਗੜਾ ਤਗੜੇ ਦਾ ਸੱਤੀ ਵੀ ਸੌ, ਮਾੜੇ ਦਾ ਪੂਰਾ ਸੌ ਵਿੱਚ ਭਾਈ ਨਹੀਂ ਹੁੰਦਾ। ਉਹ ਹਾਲਾਤ ਨੇ ਸਾਡੇ ਪੰਜਾਬ ਦੇ। ਆ ਦੇਖ ਲਓ ਤੁਸੀਂ ਅੰਦਰੋਂ ਕੈਮਰਾ ਜਿੱਥੋਂ ਤੱਕ ਫੋਟੋ ਲੈਣ ਡਿਆ ਨਾ, ਕਿਉਂ ਗੇਟ ਆ ਜੰਦਰਾ ਵੱਜਿਆਂ ਦੀ ਚਾਬੀ ਨਹੀਂ ਕਿਹੜੀ, ਤੇ ਮੈਂ ਤੁਹਾਨੂੰ ਅੰਦਰੋਂ ਵਿਖਾਉਂਦਾ। ਤਾਂ ਇਸ ਵੇਲੇ ਉਹ ਵੀ ਮੈਂ ਤੁਹਾਨੂੰ ਦਿਖਾਤੀਆਂ ਨੇ, ਨਰਕ ਦੇ ਘਰ ਵਿੱਚ ਬੈਠੇ ਨੇ ਏਡੇ ਏਡੇ ਸੱਪਾਂ ਦੇ ਵਿੱਚ, ਆਪਦਾ ਵਧੀਆ ਘਰ ਛੱਡ ਕੇ ਤੇ ਉਹ ਉੱਥੇ ਬੈਠੇ ਨੇ। ਠੀਕ ਹੈ ਜੀ। ਸ਼ੇਅਰ ਕਰ ਦਿਆ ਜੀ ਤੇ ਕਮੈਂਟਾਂ ਦੇ ਵਿੱਚ ਦੱਸਿਆ ਜੇ ਜ਼ਰੂਰ।